ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਨਵੀਂ ਵੀਡੀਓ ਤੇ binda Lahoria YouTube channel ਤੇ। ਅੱਜ ਤੁਹਾਡੇ ਵਾਸਤੇ ਇੱਕ ਨਗੀਨਾ ਲੈ ਕੇ ਆਇਆ ਜੀ ਛਪੰਜਾ ਵੀਹ ਨਿਊ ਹਾਲੈਂਡ ਦਾ, ਜਿਹੜਾ ਆਪਣਾ ਇਸ ਟਾਈਮ ਮੰਨ ਲਓ C R D ਦੇ ਵਿੱਚ ਆ ਗਿਆ ਤੇ C R D ਨੂੰ ਵੀ ਚਲੋ ਆਪਾਂ ਸੇਲ ਕਰੀ ਜਾਂਦੇ ਆ, ਪਰ ਇਹਨੂੰ ਲਾ ਲਓ ਥੋੜਾ ਜਿਹਾ ਜ਼ਿਆਦਾ ਕਸਟਮਰ ਪੁੱਛ ਰਿਹਾ ਇਸ ਟਾਈਮ। ਜਿਵੇਂ ਪੰਜਾਬ ਤੋਂ ਮੈਂ ਜਿਵੇਂ ਵੀਡੀਓ ਪਾਉਂਦਾ ਰਹਿਣਾ ਤਾਂ ਇਹਦਾ ਫੋਨ ਆਉਂਦਾ ਹੈ ਵੀ ਕੋਈ ਪੁਰਾਣਾ ਮਾਡਲ ਨਹੀਂ ਖੜਾ, ਪੁਰਾਣਾ ਨਹੀਂ ਖੜਾ। ਅੱਜ ਤੁਹਾਡੇ ਵਾਸਤੇ ਆਇਆ ਤੇ ਤੁਹਾਡੇ ਵਾਸਤੇ ਲੈ ਕੇ ਆਏ ਆ ਵੀਡੀਓ ਵਿੱਚ। ਤੇ ਇਹਦੇ ਤੁਹਾਨੂੰ ਥੋੜੀ ਜਿਹੀ ਇਹਦੀ ਕੀ ਕੁਆਲਿਟੀ ਹੈ, ਕਿੰਨੀ ਕੰਡੀਸ਼ਨ ਪਈ ਹੈ, ਕੀ ਮਾਡਲ ਹੈ, ਉਹ ਤੁਹਾਨੂੰ ਦਿਖਾ ਦਈਏ। ਤਾਂ ਲਾਗਿਓਂ ਕਰਕੇ ਵੀਡੀਓ ਤੁਹਾਨੂੰ ਦਿਖਾ ਦਿੰਨੇ ਆ। ਟਾਇਰਾਂ ਦੀ, ਟਾਇਰ ਜਿਹੜੇ ਇਹਦੇ ਨਾਲ ਦੇ ਆ ਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਇੱਕੀ ਦੇ ਬਿਲਕੁਲ ਐਂਡ ਤੇ ਟਰੈਕਟਰ ਆਪਣੇ ਤੋਂ ਨਿਕਲਿਆ ਸੀਗਾ। ਸੋਲਾਂ ਨੌ ਤੀਹ ਦੇ ਟਾਇਰ ਹੈ ਮਗਰਲੇ ਤੇ ਅਗਲੇ ਹੈਗੇ ਜੀ ਇਹਦੇ ਗਿਆਰਾਂ ਦੋ ਚੌਵੀ, ਤੇ ਉੱਤੇ ਮਗਰਾੜ ਜਿਹੜੇ ਜਿਵੇਂ ਇਹਦੇ ਜੈਨੂਅਨ ਆਉਂਦੇ ਆ ਉਸੇ ਤਰ੍ਹਾਂ ਹੀ। ਤੇ ਬਾਕੀ ਜਿਹੜੀ ਰੰਗ ਦੀ ਕੰਡੀਸ਼ਨ ਹੈ ਉਹ ਤੁਸੀਂ ਦੇਖ ਸਕਦੇ ਹੋ, ਪੂਰੀ ਚੈਸੀ ਦੀ ਲਿਫਟ ਤੋਂ ਲੈ ਕੇ ਇੱਕ ਇੱਕ ਨਟ ਜਿਹੜਾ ਇਹਦਾ ਕਲੱਚ ਹੈ, ਕਿਤੇ ਵੀ ਚਾਬੀ ਨਹੀਂ ਲੱਗੀ, ਬਿਲਕੁਲ ਨਾਲ ਦਾ ਜੈਨੂਅਨ ਸਾਰਾ ਕੁਝ। ਤੇ ਇਹਦਾ ਜਿਹੜੇ ਘੰਟੇ ਦੀ ਗੱਲ ਕਰੀਏ, ਘੰਟੇ ਚੱਲਿਆ ਜੀ ਇਹ, ਤੁਹਾਨੂੰ ਸੁੱਚ ਲਾ ਕੇ ਦਿਖਾ ਦਈਏ, ਛੇ ਸੌ ਤਿਹੱਤਰ ਘੰਟੇ ਚੱਲਿਆ ਜੀ ਇਹ। ਆ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਛੇ ਸੌ ਤਿਹੱਤਰ ਘੰਟੇ ਚੱਲਿਆ, ਪਹਿਲੀ ਪਾਰਟੀ ਦਾ, ਪੀ ਵੀ ਤੀਹ ਮੁਕਤਸਰ ਦਾ ਨੰਬਰ ਹੈ ਜੀ। ਬਾਰਾਂ ਪਲੱਸ ਤਿੰਨ ਯੂ ਜੀ ਗੇਅਰ ਦੇ ਵਿੱਚ ਜਿਹੜਾ ਆਪਣਾ ਟੌਪ ਮਾਡਲ ਦੇ ਵਿੱਚ ਆਉਂਦਾ ਸੀ ਉਸ ਟਾਈਮ। ਤੇ ਇਹਦੇ ਵਿੱਚ ਕੀ ਸੀ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਊਗਾ ਜਿਹੜੇ ਬੰਦੇ ਹਾਲੈਂਡ ਦੀ ਜਾਣਕਾਰੀ ਰੱਖਦੇ ਆ, ਵੀ ਅਗਲੇ ਵੇਟ ਜਾਂ ਮਗਰਲੇ ਵੇਟ ਇਹਦੇ ਨਾਲ ਨਹੀਂ ਆਉਂਦੇ। ਇਹ ਚੀਜ਼ਾਂ ਜਿਹੜੀਆਂ ਨੇ, ਜਿਵੇਂ ਅਗਲੇ ਵੇਟ ਹੋ ਗਏ, ਇਹ ਨਾ ਆਪ ਲਵਾਏ ਸੀ, ਇਹ ਅੱਗੇ ਨਵਾਂ ਲੈਣਾ ਉਹਨੂੰ ਲਾਉਣੇ ਆ, ਇਹ ਨਾਲ ਨਹੀਂ ਮਿਲਣੇ। ਇੱਕ ਜਿਹੜਾ ਡੈਕ ਹੈ ਇਹ ਨਹੀਂ ਨਾਲ ਮਿਲਣਾ, ਇਹ ਅਗਲੀ ਲੱਗੀ ਜਿਹੜੀ ਲਾਈਟ ਹੈ ਇਹ ਨਾਲ ਨਹੀਂ ਮਿਲਦੀ। ਜੋ ਟਰੈਕਟਰ ਜਿਵੇਂ ਜੈਨੂਅਨ ਆਉਂਦਾ ਸੀ ਕੰਪਨੀ ਤੋਂ ਵੀ ਨਾਲ ਜਿਵੇਂ ਹੁੱਕ ਹੈ, ਫੱਟੀ ਹੈ, ਟਾਪਲਿੰਕ, ਟੂਲ ਕਿਟ, ਉਹ ਚੀਜ਼ਾਂ ਟੂਲ ਕਿਟ ਨੂੰ ਛੱਡ ਕੇ ਟੂਲ ਕਿਟ ਹੋ ਸਕਦਾ ਨਾ ਮਿਲੇ, ਬਾਕੀ ਸਾਰੀਆਂ ਚੀਜ਼ਾਂ ਮਿਲਣਗੀਆਂ। ਛੇ ਸਾਲ ਦੀ ਟਰੈਕਟਰ ਦੀ ਵਾਰੰਟੀ ਆਉਂਦੀ ਸੀ, ਛੇ ਸਾਲ ਦੀ ਵਾਰੰਟੀ ਦੇ ਵਿੱਚ ਇੰਜਨ ਗੇਅਰ ਲਿਫਟ ਹਲੇ ਹੈਗਾ ਜੀ। ਉਹ ਜਿੱਥੇ ਵੀ ਕੋਈ ਕਿਸਾਨ ਭਰਾ ਲੈ ਕੇ ਜਾਂਦਾ ਉੱਥੇ ਹੀ ਡੀਲਰਸ਼ਿਪ ਤੋਂ ਇਹਦੀ ਕੋਈ ਉਨੀ ਕੀ ਪ੍ਰੋਬਲਮ ਆਉਂਦੀ ਉਹਨਾਂ ਨੂੰ ਮਿਲ ਜੂਗੀ। ਤਾਂ ਟਰੈਕਟਰ ਜਿਹੜਾ ਹੈ ਬਿਲਕੁਲ ਛੇ ਸੱਤ ਸੌ ਘੰਟੇ ਦੇ ਲਗਭਗ ਹੈ ਤੇ ਇਹ ਚੱਲਿਆ ਹੈ ਬਸ ਪੰਜ ਸੱਤ ਕਿੱਲੇ ਦਸ ਕਿੱਲਿਆਂ ਦੀ ਵਾਹੀ 'ਚ। ਖੇਤੀ ਇਹਨਾਂ ਕੋਲ ਜ਼ਿਆਦੀ ਹੈ ਪਰ ਇਹ ਠੇਕੇ ਦਿੰਦੇ ਆ ਜੀ, ਆਪ ਨਹੀਂ ਕਰਦੇ। ਬਸ ਸਮਝ ਲਓ ਸ਼ੌਂਕ ਨੂੰ ਲਿਆ ਹੈ। ਜਿਵੇਂ ਕਾਫੀ ਮੇਰੇ ਕਸਟਮਰ ਨੇ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਘਰੇ ਠੱਲਣ ਵਾਸਤੇ ਇਹ ਟਰੈਕਟਰ ਲਏ ਸੀ ਉਦੋਂ, ਵੀ ਜਦੋਂ ਇਹ ਟਰੈਕਟਰ ਬੰਦ ਹੋਣਾ ਸੀ, ਰੀਝ ਸੀ, ਇੱਕ ਸ਼ੌਂਕ ਸੀ ਵੀ ਆਹ ਟਰੈਕਟਰ ਲੈ ਕੇ ਠੱਲਣਾ ਆਪਾਂ, ਤੇ ਬਸ ਇਹਨਾਂ ਵੀ ਆਪਦੀ ਕੋਠੀ ਦੇ ਵਿੱਚ ਇੱਕ ਲੈ ਕੇ ਠੱਲਿਆ ਹੀ ਹੈ, ਚਲਾਇਆ ਨਹੀਂ ਇਹਨੂੰ, ਤੇ ਉਸੇ ਤਰ੍ਹਾਂ ਹੀ ਪਿਆ ਟਰੈਕਟਰ। ਜੇ ਆਪਾਂ ਪਿੱਛੇ ਹੁੱਕ ਦੀ ਗੱਲ ਕਰੀਏ, ਥੋੜੀ ਜਿਹੀ ਕੰਡੀਸ਼ਨ ਤੁਹਾਨੂੰ ਲੱਗਦੀ ਹੋਣੀ ਹੈ ਵੀ ਹੁੱਕ ਬੜੀ ਮਾੜੀ ਹੈ। ਇਹ ਇਹਨਾਂ ਨੇ ਹੁੱਕ ਲਵਾ ਲਈ ਸੀ ਆਪਦੀ ਸਪੈਸ਼ਲ, ਇਹਨੂੰ ਲਾਹ ਕੇ ਰੱਖਤਾ, ਬਸ ਥੋੜਾ ਧਿਆਨ ਨਹੀਂ ਕੀਤਾ, ਇਹ ਬਾਹਰ ਪਈ ਰਹੀ, ਖਰਾਬ ਜਿਹਾ ਹੋ ਗਿਆ ਰੰਗ ਉੱਤੋਂ। ਬਾਕੀ ਜਿਹੜਾ ਕਿਤੇ ਵੀ ਇਹਦੇ ਮੱਖੀ ਦਾ ਦਾਗ ਵੀ ਨਹੀਂ ਟਰੈਕਟਰ ਦੇ, ਬਿਲਕੁਲ ਉਵੇਂ ਜੈਨੂਇਨ ਪੀਸ ਪਿਆ ਹੈ, ਜਿਵੇਂ ਨਵਾਂ ਲੈ ਲਈਏ ਬਸ ਨਵਾਂ ਸਮਝ ਲਓ ਪਿਆ ਹੈ ਜੀ। ਇਹਦਾ ਜਿਹੜਾ ਬੰਦਾ ਅੱਗੇ ਲੈ ਕੇ ਜਾਊਗਾ ਉਹ ਉਸੇ ਨੇ ਇਹਨੂੰ ਚਲਾਉਣਾ, ਹਲੇ ਖੋਲ੍ਹਣਾ। ਤੇ ਇਹਦਾ ਜਿਹੜਾ ਰਿਕਾਰਡ ਹੈ ਉਹ ਤੁਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਹੋ ਕਿਸੇ ਵੀ ਏਜੰਸੀ ਚੋਂ ਵੀ ਕਿੰਨੇ ਘੰਟੇ ਚੱਲਿਆ। ਆਮ ਟਰੈਕਟਰ ਜਿਵੇਂ ਚੱਲੇ ਆਪਾਂ ਕਹਿ ਦਿੰਦੇ ਇੱਕ ਹੀ ਮਾਡਲ ਵੀ ਜ਼ਿਆਦਾ ਚੱਲਿਆ ਹੋਊਗਾ, ਮੀਟਰ ਪਿੱਛੇ ਹੋਊਗਾ, ਇਹਦਾ ਏਜੰਸੀ ਚੋਂ ਰਿਕਾਰਡ ਮਿਲੇਗਾ ਤੁਹਾਨੂੰ। ਤੇ ਬਾਕੀ ਸਾਰਾ ਟਰੈਕਟਰ ਸ਼ੀਲਡ ਪਿਆ। ਮੈਂ ਤੁਹਾਨੂੰ ਇਧਰੋਂ ਸ਼ੋਅ ਚੱਕ ਕੇ ਦੀ ਦਿਖਾ ਦਿੰਦਾ। ਇੰਜਨ ਦਾ ਜਿਹੜਾ ਸਾਰਾ ਉੱਪਰੋਂ ਨਟ ਸਾਰੇ ਜਿਹੜੇ ਸ਼ੀਲਡ ਹੈ ਜੀ ਇਹਦੇ, ਕਿਤੇ ਵੀ ਚਾਬੀ ਨਹੀਂ ਲੱਗੀ, ਬਿਲਕੁਲ ਨਵਾਂ ਬ੍ਰੈਂਡ ਨਿਊ ਟਰੈਕਟਰ ਹੈ। ਸੋ ਅੱਜ ਵੀਡੀਓ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਕਾਫੀ ਮੇਰੇ ਕਿਸਾਨ ਭਰਾਵਾਂ ਦੇ ਫੋਨ ਆਉਂਦੇ ਸੀ ਇਸ ਮਾਡਲ ਦੇ ਰਿਗਾਰਡਿੰਗ ਵੀ ਸਾਨੂੰ ਫੋਰ ਵੀਲ ਛਪੰਜਾ ਵੀ ਪੁਰਾਣੇ ਵਾਲਾ ਜਿਹੜਾ ਦਵਾਓ ਜ਼ਰੂਰ, ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ। ਤੇ ਇਹ ਤੇਰਾਂ ਲੱਖ ਤੇ ਪੱਚੀ ਹਜ਼ਾਰ ਦਾ ਹੀ ਦੇਣਾ ਹੈ, ਤੇ ਬਿਲਕੁਲ ਜਿਹੜਾ ਵਾਜਬ ਰੇਟ ਆ ਅੱਜ ਦੀ ਜੋ ਮਾਰਕੀਟ ਹੈ ਇਹਦੀ, ਉਸੇ ਹਿਸਾਬ ਨਾਲ ਅਸੀਂ ਉਦੋਂ ਕੋਈ ਵੀਹ ਹਜ਼ਾਰ ਘੱਟ ਹੀ ਪਿਆ ਹੈ। ਟਰੈਕਟਰ ਜਿਹੜੀ ਮੇਰੇ ਨਿਗਾਹ 'ਚ ਸਾਢੇ ਤੇਰਾਂ, ਸਵਾ ਤੇਰਾਂ, ਸਾਢੇ ਤੇਰਾਂ ਤੋਂ ਪਲੱਸ ਹੀ ਵਿਕੇ ਹੈ। ਸੋ ਅਸੀਂ ਇਹਦਾ ਜਿਹੜਾ ਰੇਟ ਉਹ ਪਾ ਰਹੇ ਹਾਂ ਜਿਹੜਾ ਦੇਣ ਲੈਣ ਵਾਲਾ ਹੈ। ਇਹਦੇ ਵਿੱਚ ਮਾਣ ਹੀ ਹੋਏਗਾ ਤੁਹਾਡਾ, ਕਸਟਮਰ ਜਿੱਥੋਂ ਵੀ ਚੱਲ ਕੇ ਆਏਗਾ, ਜੋ ਜਿੰਨਾ ਕੋ ਖਰਚਾ ਲਾ ਕੇ ਆਏਗਾ ਜੀ ਓਨਾ ਤੁਹਾਡਾ ਮਾਣ ਕਰ ਦਿਆਂਗੇ, ਇਸ ਤੋਂ ਉੱਪਰ ਕੁਝ ਨਹੀਂ। ਪਹਿਲੀ ਪਾਰਟੀ ਦਾ ਟਰੈਕਟਰ ਹੈ, ਸੀ ਐਨ ਐਚ ਦੀ ਉਦੋਂ ਸਕੀਮ ਸੀ ਜਿਹੜੀ ਕਰਾਈ ਹੈ। ਲੋਨ ਜਿਹੜਾ ਕੋਈ ਦਸ ਵੀਹ ਹਜ਼ਾਰ ਦੀ ਕਿਸ਼ਤ ਛੋਟੀ ਮੋਟੀ ਰਹਿ ਗਈ ਹੈ, ਉਹ ਭਰ ਕੇ ਕਾਪੀ ਤੋਂ ਐਚ ਪੀ ਕੈਂਸਲ ਕਰਾ ਕੇ ਦੇਵਾਂਗੇ। ਤੇ ਜਿਹੜਾ ਵੀ ਇਹਦਾ ਅੱਗੇ ਮਾਲਕ ਬਣੇਗਾ ਉਹ ਕਾਪੀ ਇਹਦੀ ਨਾ ਜ਼ਰੂਰ ਕਰਾਵੇ, ਫਿਰ ਆਪਾਂ ਟਰੈਕਟਰ ਦੇਣਾ ਜੀ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਇੰਨੀ ਹੀ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।